ਇੱਕੋ ਹੀ ਫੋਨ 'ਚ ਦੋ SIM ਚਲਾਉਣ ਵਾਲਿਆਂ ਲਈ ਬੁਰੀ ਖਬਰ। ਫੋਨ ਨੰਬਰ ਦੀ ਵਰਤੋਂ ਕਰਨ ਲਈ ਵੀ ਦੇਣੇ ਪੈਣਗੇ ਵੱਖ ਤੋਂ ਪੈਸੇ। SIM ਦੀ ਵਰਤੋਂ ਨਾ ਕਰਨ ਤੇ ਲੱਗੇਗਾ ਤੁਹਾਨੂੰ ਵੱਡਾ ਜੁਰਮਾਨਾ। ਲੰਬੇ ਸਮੇਂ ਤੋਂ ਰਿਚਾਰਜ ਨਾ ਕਰਵਾਉਣ ਤੇ ਵੀ ਦੇਣੇ ਪੈਣਗੇ ਪੈਸੇ। TRAI ਨੇ ਕੀਤੇ SIM card ਨੂੰ ਲੈ ਕੇ ਕਈ ਵੱਡੇ ਬਦਲਾਅ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਹੁਣ ਤੁਹਾਡੇ ਲਈ ਇੱਕ ਬੁਰੀ ਖਬਰ ਹੈ ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਦੋ SIM ਦੀ ਵਰਤੋਂ ਕਰਦੇ ਹੋ। ਜੀ ਹਾਂ, ਦੋ SIM ਦੀ ਵਰਤੋਂ ਕਰਨ ਤੇ ਹੁਣ ਜੁਰਮਾਨਾ ਤੁਹਾਨੂੰ ਲੱਗ ਸਕਦਾ ਹੈ। TRAI ਦੇ ਵੱਲੋਂ ਨਵੇਂ ਨਿਯਮ ਜੋ ਹੈ ਉਹ ਲਿਆਂਦੇ ਜਾ ਰਹੇ ਨੇ। ਜੀ ਹਾਂ, ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਦੋ SIM ਰੱਖਦੇ ਹੋ, ਇੱਕ SIM ਦੀ ਵਰਤੋਂ ਕਰ ਰਹੇ ਹੋ, ਦੂਜਾ SIM ਤੁਸੀਂ ਯੂਜ਼ ਹੀ ਨਹੀਂ ਕਰ ਰਹੇ, ਅਜਿਹੇ ਦੇ ਵਿੱਚ ਤੁਹਾਨੂੰ ਜੁਰਮਾਨਾ ਦੇਣਾ ਪੈ ਸਕਦਾ ਹੈ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਕੋਈ ਨਵਾਂ SIM ਵੀ ਲੈਂਦੇ ਹੋ ਤਾਂ ਉਸ ਦੇ ਲਈ ਵੀ ਤੁਹਾਨੂੰ ਵਾਧੂ ਚਾਰਜ ਦੇਣਾ ਪਵੇਗਾ। ਜੀ ਹਾਂ, ਹੁਣ ਨਵੇਂ ਨਿਯਮ ਜੋ ਨੇ ਉਸ ਦੇ ਨਾਲ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ। TRAI ਹੋਰ ਕੀ ਨਵੇਂ ਨਿਯਮ ਲੈ ਕੇ ਆ ਰਹੀ ਹੈ, ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ। ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਦੋ SIM ਕਾਰਡਾਂ ਦੀ ਬੇਲੋੜੀ ਵਰਤੋਂ ਕਰ ਰਹੇ ਹੋ, ਯਾਨੀ ਕਿ ਜੇਕਰ ਤੁਸੀਂ ਇੱਕ SIM ਦੀ ਵਰਤੋਂ ਨਹੀਂ ਕਰਦੇ ਹੋ ਪਰ ਫਿਰ ਵੀ ਤੁਸੀਂ ਆਪਣੇ ਮੋਬਾਈਲ ਦੇ ਵਿੱਚ SIM ਲਗਾਇਆ ਹੋਇਆ ਹੈ, ਤਾਂ ਤੁਹਾਨੂੰ ਐਕਸਟਰਾ ਚਾਰਜ ਦੇਣੇ ਪੈਣਗੇ, ਮਤਲਬ ਕਿ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ। ਇਹ ਚਾਰਜ ਇੱਕ ਮੁਸ਼ਤ ਯਾਨੀ ਕਿ ਇੱਕ ਵਾਰ ਹੀ ਜਾਂ ਫਿਰ ਸਾਲਾਨਾ ਆਧਾਰ ਉੱਤੇ ਲਿਆ ਜਾ ਸਕਦਾ ਹੈ। TRAI ਨੇ ਮੋਬਾਈਲ ਫੋਨ ਜਾਂ ਫਿਰ ਲੈਂਡਲਾਈਨ ਨੰਬਰਾਂ ਦੇ ਲਈ ਮੋਬਾਈਲ ਆਪਰੇਟਰਾਂ ਨੂੰ ਚਾਰਜ ਕਰਨ ਦੀ ਯੋਜਨਾ ਬਣਾਈ ਹੈ। ਅਜਿਹੀ ਸਥਿਤੀ ਦੇ ਵਿੱਚ ਮੋਬਾਈਲ ਆਪਰੇਟਰ ਉਪਭੋਗਤਾਵਾਂ ਤੋਂ ਇਹ ਚਾਰਜ ਵਸੂਲ ਸਕਦੇ ਨੇ। ਜੇਕਰ TRAI ਦੀ ਮੰਨੀਏ ਤਾਂ ਮੋਬਾਈਲ ਆਪਰੇਟਰ ਉਹਨਾਂ SIM ਕਾਰਡਾਂ ਨੂੰ ਬੰਦ ਨਹੀਂ ਕਰ ਰਹੇ ਹਨ ਜੋ ਆਪਣੇ ਉਪਭੋਗਤਾ ਆਧਾਰ ਨੂੰ ਗੁਆਉਣ ਦੇ ਡਰ ਦੇ ਕਾਰਨ ਲੰਬੇ ਸਮੇਂ ਤੋਂ ਐਕਟਿਵ ਮੋਡ ਦੇ ਵਿੱਚ ਨਹੀਂ ਹਨ। ਜਦੋਂ ਕਿ ਨਿਯਮਾਂ ਮੁਤਾਬਕ ਜੇਕਰ ਕੋਈ SIM card ਲੰਬੇ ਸਮੇਂ ਤੱਕ ਰਿਚਾਰਜ ਨਹੀਂ ਹੁੰਦਾ ਤਾਂ ਉਸ ਨੂੰ ਬਲੈਕ ਲਿਸਟ ਕਰਨ ਦੀ ਵਿਵਸਥਾ ਹੈ। ਅਜਿਹੇ 'ਚ TRAI ਨੇ ਮੋਬਾਈਲ ਆਪਰੇਟਰਾਂ ਤੇ ਜੁਰਮਾਨਾ ਲਗਾਉਣ ਦੀ ਪਲੈਨਿੰਗ ਕੀਤੀ ਹੈ, ਜਿਸ ਦਾ ਬੋਝ ਟੈਲੀਕਾਮ ਕੰਪਨੀਆਂ ਆਮ ਉਪਭੋਗਤਾਵਾਂ ਤੇ ਪਾ ਸਕਦੀਆਂ ਨੇ। ET ਦੀ ਰਿਪੋਰਟ ਦੇ ਮੁਤਾਬਕ ਦੇਸ਼ ਅਸਲ ਦੇ ਵਿੱਚ ਮੋਬਾਈਲ ਨੰਬਰ ਦੀ ਕਮੀ ਦੀ ਸਮੱਸਿਆ ਨਾਲ ਸਾਹਮਣਾ ਕਰ ਰਿਹਾ ਹੈ। ਮੰਨਿਆ ਜਾਂਦਾ ਹੈ ਕਿ ਜ਼ਿਆਦਾਤਰ ਮੋਬਾਈਲ ਉਪਭੋਗਤਾ ਆਪਣੇ ਸਮਾਰਟਫੋਨ ਦੇ ਵਿੱਚ ਦੋ SIM ਕਾਰਡਾਂ ਦੀ ਵਰਤੋਂ ਕਰਦੇ ਨੇ। ਇਸ ਦੇ ਵਿੱਚ ਇੱਕ ਐਕਟਿਵ ਮੋਡ ਦੇ ਵਿੱਚ ਰਹਿੰਦਾ ਹੈ, ਜਦੋਂ ਕਿ ਦੂਜੇ SIM ਦੀ ਵਰਤੋਂ ਬਹੁਤ ਹੀ ਘੱਟ ਹੁੰਦੀ ਹੈ ਜਾਂ ਅਕਿਰਿਆਸ਼ੀਲ ਰਹਿੰਦਾ ਹੈ, ਯਾਨੀ ਕਿ ਬਿਲਕੁਲ ਵੀ ਯੂਜ਼ ਹੀ ਨਹੀਂ ਕਰਦੇ। ਕੁਝ ਉਪਭੋਗਤਾ ਇੱਕ ਤੋਂ ਵੱਧ ਮੋਬਾਈਲ SIM ਕਾਰਡਾਂ ਦੀ ਵਰਤੋਂ ਕਰਦੇ ਨੇ। ਅਜਿਹੇ 'ਚ ਮੋਬਾਈਲ ਨੰਬਰ ਤੇ ਚਾਰਜ ਵਸੂਲਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ। TRAI ਦੇ ਅੰਕੜਿਆਂ ਦੇ ਮੁਤਾਬਕ ਜੇਕਰ ਗੱਲ ਕਰੀਏ ਤਾਂ ਇਸ ਸਮੇਂ 219.14 ਮਿਲੀਅਨ ਤੋਂ ਵੱਧ ਮੋਬਾਈਲ ਨੰਬਰ ਬਲੈਕ ਲਿਸਟਿੰਗ ਸ਼੍ਰੇਣੀ ਦੇ ਵਿੱਚ ਸ਼ਾਮਲ ਨੇ, ਜੋ ਲੰਮੇ ਸਮੇਂ ਤੋਂ ਐਕਟਿਵ ਨਹੀਂ ਹਨ। ਇਹ ਕੁੱਲ ਮੋਬਾਈਲ ਨੰਬਰਾਂ ਦਾ ਲਗਭਗ 19% ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਵੱਡੀ ਸਮੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਮੋਬਾਈਲ ਨੰਬਰ ਸਪੇਸਿੰਗ ਉੱਤੇ ਸਰਕਾਰ ਦਾ ਅਧਿਕਾਰ ਹੈ। ਸਰਕਾਰ ਖੁਦ ਹੀ ਮੋਬਾਈਲ ਨੰਬਰ ਦੀ ਲਿਸਟ ਮੋਬਾਈਲ ਆਪਰੇਟਰ ਨੂੰ ਜਾਰੀ ਕਰਦੀ ਹੈ। TRAI ਦਾ ਕਹਿਣਾ ਹੈ ਕਿ ਮੋਬਾਈਲ ਨੰਬਰ ਸੀਮਤ ਮਾਤਰਾ ਦੇ ਵਿੱਚ ਉਪਲਬਧ ਹਨ, ਅਜਿਹੇ ਦੇ ਵਿੱਚ ਇਸ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਤੁਹਾਨੂੰ ਹੁਣ ਇਹ ਦੱਸਦੇ ਹਾਂ ਕਿ ਆਖਿਰ ਉਹ ਕਿਹੜੇ ਦੇਸ਼ ਨੇ ਜਿਸ ਦੇ ਵਿੱਚ ਮੋਬਾਈਲ ਨੰਬਰਾਂ ਦੇ ਲਈ ਜੋ ਪੈਸੇ ਉਹ ਵਸੂਲੇ ਜਾਂਦੇ ਆ। Australia, Singapore, Belgium, Finland, UK, Lithuania, Greece, Hong Kong, Bulgaria, Kuwait, Netherland, Switzerland, Poland, Nigeria, ਦੱਖਣੀ ਅਫਰੀਕਾ ਅਤੇ ਡੈਨਮਾਰਕ ਵਰਗੇ ਦੇਸ਼ਾਂ ਦੇ ਵਿੱਚ ਮੋਬਾਈਲ ਨੰਬਰਾਂ ਦੇ ਲਈ ਟੈਲੀਕਾਮ ਕੰਪਨੀ ਜੋ ਹੈ ਉਹ ਪੈਸੇ ਚਾਰਜ ਕਰਦੀ ਹੈ। ਤਾਂ ਹੁਣ ਜਿਹੜੇ ਵੀ ਦੋ SIM ਦੀ ਵਰਤੋਂ ਕਰਦੇ ਨੇ, ਤਾਂ ਇਹ ਉਹਨਾਂ ਦੇ ਲਈ ਬੁਰੀ ਖਬਰ ਹੈ ਕਿ TRAI ਜੋ ਹੈ ਉਹ ਹੁਣ ਨਵੇਂ ਬਦਲਾਅ ਛੇਤੀ ਹੀ ਕਰ ਸਕਦੀ ਹੈ। ਜੋ ਦੋ SIM use ਕਰਦੇ ਨੇ, ਉਹਨਾਂ ਤੋਂ ਇੱਕ ਤਾਂ ਐਕਸਟਰਾ ਚਾਰਜ ਵਸੂਲਿਆ ਜਾਵੇਗਾ। ਦੂਜੀ ਗੱਲ ਇਹ ਹੈ ਕਿ ਜੇਕਰ ਤੁਸੀਂ ਦੋ SIM ਆਪਣੇ ਫੋਨ ਦੇ ਵਿੱਚ ਰੱਖਦੇ ਹੋ, ਇੱਕੋ ਹੀ SIM ਚਲਾ ਰਹੇ ਹੋ, ਦੂਜਾ SIM ਨਹੀਂ ਚਲਾ ਰਹੇ ਹੋ, ਤਾਂ ਉਸ ਉੱਤੇ ਵੀ ਤੁਹਾਨੂੰ ਜੁਰਮਾਨਾ ਜੋ ਹੈ ਦੇਣਾ ਪਵੇਗਾ। ਇਸ ਦੇ ਨਾਲ ਹੀ ਜੇਕਰ ਤੁਸੀਂ ਮੋਬਾਈਲ ਨੰਬਰ ਜਾਂ ਫਿਰ ਤੁਸੀਂ ਟੈਲੀਫੋਨ ਨੰਬਰ ਲੈਂਦੇ ਹੋ, ਤਾਂ ਉਸ ਉੱਤੇ ਵੀ ਤੁਹਾਨੂੰ ਚਾਰਜ ਦੇਣਾ ਪਵੇਗਾ, ਯਾਨੀ ਐਕਸਟਰਾ ਚਾਰਜ ਹੁਣ ਲੱਗ ਸਕਦਾ ਹੈ ਜੇਕਰ ਤੁਸੀਂ ਮੋਬਾਈਲ ਦੇ ਵਿੱਚ ਦੋ SIM ਲੈ ਰਹੇ ਹੋ ਜਾਂ ਫਿਰ ਦੋ SIM ਦੀ ਵਰਤੋਂ ਕਰਦੇ ਹੋ, ਇੱਕ SIM active ਹੈ, ਦੂਜਾ SIM ਬੰਦ ਹੈ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਕੋਈ ਨਵਾਂ ਨੰਬਰ ਵੀ ਲੈਂਦੇ ਹੋ, ਤਾਂ ਉਸ ਉੱਤੇ TRAI ਦੇ ਵੱਲੋਂ ਜੋ ਆ ਪੈਸੇ ਵਸੂਲੇ ਜਾ ਸਕਦੇ ਨੇ। TRAI ਜੋ ਹੈ ਉਹ ਨਵਾਂ ਨਿਯਮ ਜੋ ਹੈ ਲਾਗੂ ਕਰ ਸਕਦੀ ਹੈ, ਛੇਤੀ ਹੀ ਇਹ ਨਿਯਮ ਜੋ ਹੈ ਲਾਗੂ ਹੋ ਸਕਦਾ ਹੈ। ਤਾਂ TRAI ਦੇ ਵੱਲੋਂ ਜੋ ਹੁਣ ਨਵੀਂ ਜਾਣਕਾਰੀ ਸਾਹਮਣੇ ਆਈ ਹੈ, ਲੋਕਾਂ ਦੇ ਲਈ ਬੁਰੀ ਖਬਰ ਹੈ, ਕਿਉਂਕਿ ਹਰ ਕੋਈ ਦੋ SIM ਦੀ ਵਰਤੋਂ ਕਰਦਾ ਹੈ, ਜਿਸ ਦੇ ਵਿੱਚੋਂ ਇੱਕ SIM ਤਾਂ ਸੁਪਰ ਐਕਟਿਵ ਰਹਿੰਦਾ ਪਰ ਦੂਜਾ SIM ਜੋ ਹੈ ਕਦੇ ਕਦਾਰ ਹੀ ਯੂਜ਼ ਹੁੰਦਾ ਹੈ। ਤਾਂ ਇਸ ਉੱਤੇ ਹੁਣ TRAI ਜੋ ਹੈ ਵੱਡਾ ਐਕਸ਼ਨ ਲੈਣ ਜਾ ਰਹੀ ਹੈ। ਹੋਰ ਵਧੇਰੀ ਜਾਣਕਾਰੀ ਲਈ ਜੁੜੇ ਰਹੋ Hamdard TV ਦੇ ਨਾਲ।